ਵਾਹਿਗੁਰੂ ਜੀ। ਤੁਖਾਰੀ ਛੰਤ ਮਹੱਲਾ ਪਹਿਲਾ ਬਾਰਹਮਾਹਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ, ਸਿਰ ਸਿਰ ਸੁਖ ਸਮਾਧਿ ਸੋ ਤੂੰ ਭਲਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨਾ ਜੀਵਾ। ਪ੍ਰਿਅ ਬਾਝ ਦੇਹਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾ। ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁਕਰਮਾ। ਨਾਨਕ ਪੰਥ ਨਿਰਾਲੇ ਸਾ ਤਨ, ਤੂੰ ਸੁਣ ਆਤਮ ਰਾਮਾ। ਬਬੀਹਾ ਪ੍ਰਿਅ ਬੋਲੇ ਕੋਕਿਲ ਬਾਣੀਆਂ, ਸਾ ਧਨ ਸਭ ਰਸ ਚੋਲੇ ਅੰਕ ਸਮਾਣੀਆਂ। ਹਰ ਅੰਕ ਸਮਾਣੀ ਜਾਂ ਪ੍ਰਭ ਭਾਣੀ, ਸਾ ਸੁਹਾਗਣ ਨਾਰੀ। ਨਵ ਕਰ ਥਾਪ ਮਹਿਲ ਕਰ ਊਚੋ, ਨਿਜ ਘਰ ਵਾਸ ਮੁਰਾਰੇ। ਸਭ ਤੇਰੀ ਤੂੰ ਮੇਰਾ ਪ੍ਰੀਤਮ, ਨਿਸ ਬਾਸਰ ਰੰਗ ਰਾਵੇ। ਨਾਨਕ ਪ੍ਰਿਉ ਪ੍ਰਿਉ ਚਵੈ ਬਬੀਹਾ, ਕੋਕਿਲ ਸ਼ਬਦ ਸੁਹਾਵੇ। ਤੂੰ ਸੁਣ ਹਰ ਰਸ ਪੀਨੇ ਪ੍ਰੀਤਮ ਆਪਣੇ, ਮਨ ਤਨ ਰਵਤ ਰਵੰਨੇ ਘੜੀ ਨਾ ਬਿਸਰੈ। ਕਿਉ ਘੜੀ ਬਿਸਾਰੀ ਹਉ ਬਲਿਹਾਰੀ, ਹਉ ਜੀਵਾ ਗੁਣ ਗਾਏ। ਨਾ ਕੋਈ ਮੇਰਾ ਹਉ ਕਿਸ ਕੇਰਾ, ਹਰ ਬਿਨ ਰਹਿ ਨ ਜਾਏ। ਓਟ ਗਈ ਹਰ ਚਰਨ ਨਿਵਾਸੇ, ਭਏ ਪਵਿੱਤਰ ਸਰੀਰਾ। ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ, ਗੁਰ ਸ਼ਬਦੀ ਮਨ ਧੀਰਾ। ਬਰਸੇ ਅੰਮ੍ਰਿਤਾਰ ਬੂੰਦ ਸੁਹਾਵਣੀ, ਸਾਜਨ ਮਿਲੇ ਸਹਿਜ ਸੁਭਾਏ, ਹਰ ਸਿਉ ਪ੍ਰੀਤ ਬਣੀ। ਹਰ ਮੰਦਰ ਆਵੈ ਜਾਂ ਪ੍ਰਭ ਭਾਵੈ, ਤਨ ਊਬੇ ਗੁਣ ਸਾਰੀ। ਘਰ ਘਰ ਕੰਤ ਰਵੈ ਸੁਹਾਗਣ, ਹਉ ਕਿਉ ਕੰਤ ਵਿਸਾਰੀ। ਓਨਵ ਕੰਨ ਛਾਏ ਬਰਸ ਸੁਭਾਏ, ਮਨ ਤਨ ਪ੍ਰੇਮ ਸੁਖਾਵੈ। ਨਾਨਕ ਵਰਸੇ ਅੰਮ੍ਰਿਤ ਬਾਣੀ, ਕਰ ਕਿਰਪਾ ਕਰ ਆਵੈ। ਚੇਤ ਬਸੰਤ ਭਲਾ ਪਵਰ ਸੁਹਾਵੜੇ, ਬਨ ਫੂਲੇ ਮੰਝ ਬਾਰ। ਮੈਂ ਪਿਰ ਕਰ ਬਹੁੜੇ, ਪਿਰ ਕਰ ਨਹੀਂ ਆਵੇ, ਧਨ ਕਿਉ ਸੁਖ ਪਾਵੈ, ਬਿਰਹ ਬਿਰਹੋ ਤਨ ਛੀਜੈ। ਕੋਕਿਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੈ। ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾ ਮਰ ਮਾਏ। ਨਾਨਕ ਚੇਤ ਸਹਿ ਸੁਖ ਪਾਵੈ। ਜੇ ਹਰ ਵਾਰ ਕਰ ਧਨ ਪਾਏ, ਵਿਸਾਖ ਭਲਾ ਸਾਖਾ ਵੇਸ ਕਰੇ। ਧਨ ਦੇਖੇ ਹਰ ਦੁਆਰ, ਆਓ ਦਇਆ ਕਰੇ, ਕਰ ਆਓ ਪਿਆਰੇ, ਦੁੱਤਰ ਤਾਰੇ। ਤੁਧ ਬਿਨ ਅੜ ਨਾ ਮੋਲੋ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ। ਦੂਰ ਨ ਜਾਣਾ ਅੰਤਰ ਮਾਨਾ, ਹਰ ਕਾ ਮੈਲ ਪਛਾਨਾ। ਨਾਨਕ ਵਿਸਾਖੀ ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਮਾਹੁ ਜੇਠ ਭਲਾ ਪ੍ਰੀਤਮ ਕਿਉ ਬਿਸਰੈ। ਥਲ ਤਾਪੇ ਸਰ ਪਾਰ, ਸਾ ਤਨ ਬਿਨੁ ਕਰੈ, ਤਨ ਬਿਨੁ ਕਰੇਂਦੀ, ਗੁਣ ਸਾਰਿੰਦੀ, ਗੁਣ ਸਾਰੀ ਪ੍ਰਭ ਭਾਵਾ।
ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇ ਤਾਂ ਆਵਾਂ ਨਿਮਾਣੀ ਨਿਤਾਣੀ। ਹਰ ਬਿਨ ਕਿਉ ਪਾਵੇ ਸੁਖ ਮਹਿਲੀ। ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੈ ਗੁਣ ਗਹਿਲੀ। ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੂਖ ਸਹੈ। ਸੋਖੇ ਅਗਨ ਪਖੈ, ਅਗਨ ਰਸ ਸੋਖੇ, ਮਰੀਏ ਤੋਖੇ ਪੀ ਸੋ ਕਿਰਤ ਨ ਹਾਰੇ। ਰਥ ਫਿਰੇ ਛਾਇਆ ਤਨ ਤਾਕੈ, ਟੀਡ ਲਵੇ ਬੰਝ ਮਾਰੇ। ਅਵਗਣ ਬਾਦ ਚਲੀ ਦੁਖ ਆਗੈ, ਸੁਖ ਤੇ ਸਾਥ ਸਮਾਲੇ। ਨਾਨਕ ਜਿਸਨ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਸਾਵਣ ਸਰਸ ਮਨਾ ਕਣ ਵਰਸੇ ਰੁੱਤ ਆਏ, ਮੈਂ ਮਨ ਤਨ ਸੋ ਪਾਵੈ। ਪਿਰ ਪਰਦੇਸ ਸਿਧਾਏ, ਪਿਰ ਘਰ ਨਹੀਂ ਆਵੇ ਮਰੀ ਆਵੇ। ਦਾਮਕ ਚਮਕ ਡਰਾਏ, ਸੇਜ ਕੇਲੀ ਕਰੀ ਦੁਹੇਲੀ, ਮਰਨ ਪਿਆ ਦੁਖ ਮਾਏ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨ ਸੁਖਾਵੇ। ਨਾਨਕ ਸਾ ਸੁਹਾਗਣ ਕੰਤੀ, ਪਿਰ ਕੈ ਅੰਗ ਸਮਾਵੇ। ਭਾਦੋ ਪਰਮ ਪੁਲੀ ਪਰ ਜੋਬਨ ਪਛਤਾਣੀ, ਜਲ ਥਲ ਨੀਰ ਪਰੇ ਬਰਸ ਰੁੱਤੇ ਰੰਗ ਮਾਣੀ। ਬਰਸੇ ਨਿਸ ਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਪ੍ਰਿਉ ਪ੍ਰਿਉ ਚਵੇ ਬਬੀਹਾ, ਬੋਲੇ ਭਿਅੰਗਮ ਫਿਰੇ ਡਸੰਤੇ। ਮਛਰ ਡੰਗ ਸਾਇਰ ਪਾਰਸ ਉਪਰ, ਬਿਨ ਹਰ ਕਿਉ ਸੁ ਪਾਈਏ। ਨਾਨਕ ਕੂਚ ਚਲੋ ਗੁਰ ਆਪਣੇ, ਜਹ ਪ੍ਰਭ ਤਹ ਜਾਈਐ। ਅਸਨ ਆਓ ਪਿਰਾ ਸਾ ਤਨ ਚੂਰ ਮੁਈ, ਤਾਂ ਮਿਲੀਏ ਪ੍ਰਭ ਮੇਲੇ ਦੂਜੇ ਪਾਏ ਖੁਈ। ਝੂਠ ਵਿਗੋਤੀ ਤਾ ਬਿਰ ਮੁਤੀ, ਕੋ ਕਹੈ ਕਾਹੇ ਸੇ ਫੂਲੇ। ਆਗੇ ਘਾਮ ਪਿਛੇ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਦੈ ਦਿਸ ਸਾ ਕਰੀ ਹਰਿਆਵਲ, ਸਹਿਜ ਪਕੇ ਸੋ ਮੀਠਾ। ਨਾਨਕ ਅਸਨ ਮਿਲੋ ਪਿਆਰੇ, ਸਤਿਗੁਰ ਪੇ ਬਸੀਠਾ। ਕਤਕ ਕਿਰਤ ਪਿਆ ਜੋ ਪ੍ਰਭ ਭਾਇਆ, ਦੀਪਕ ਸਹਿਜ ਬਲੇ ਤਤ ਜਲਾਇਆ। ਦੀਪਕ ਰਸ ਤੇਲੋ ਤਨ ਫਿਰ ਮੇਲੋ, ਤਨ ਉਮਾਹੈ ਸਰਸੀ। ਅਵਗੁਣ ਮਾਰੀ ਮਰ ਤਨ ਸੀਜੈ, ਗੁਣ ਮਾਰੀ ਤਾਂ ਮਰਸੀ। ਨਾਮ ਭਗਤ ਦੇ ਨਿਜ ਘਰ ਬੈਠੇ, ਅਜੋ ਤਿਨਾੜੀ ਆਸਾ। ਨਾਨਕ ਮਿਲੋ ਕਪਟ ਦਰ ਖੋਲੋ, ਏਕ ਘੜੀ ਖਟ ਮਾਸਾ। ਮਗਰ ਮਹੁ ਭਲਾ ਹਰ ਗੁਣ ਅੰਕ ਸਮਾਵੇ। ਗੁਣਵੰਤੀ ਗੁਣ ਰਵੈ ਮੈਂ ਪਿ ਨਿਹਚਲ ਪਾਵੇ। ਨਿਹਚਲ ਚਤੁਰ ਸੁਜਾਨ ਬਿਦਾਤਾ, ਚੰਚਲ ਜਗਤ ਸਬਾਇਆ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਪਾਇਆ। ਗੀਤ ਨਾਦ ਕਵਿਤ ਕਵੈ ਸੁਣ, RAM ਨਾਮ ਦੁਖ ਭਾਗੈ। ਨਾਨਕ ਸਾ ਤਨ ਪਿਆਰੀ, ਅਬ ਭਗਤੀ ਪਿਰ ਆਗੈ। ਪੋਖ ਤੁਖਾਰ ਪੜੇ ਵਣ ਤ੍ਰਿਣ ਰਸ ਸੋਖੇ, ਆਵਤ ਕੀ ਨਾਹੀ ਮਨ ਤਨ ਵਸੇ ਮੁਖੇ, ਮਨ ਤਨ ਰਵ ਰਿਆ ਜਗ ਜੀਵਨ। ਗੁਰ ਸ਼ਬਦੀ ਰੰਗ ਮਾਣੀ। ਅੰਡਜ ਜੇਰਜ ਸੇਤਜ ਉਤਭੁਜ, ਘਟ ਘਟ ਜੋਤ ਸਮਾਣੀ। ਦਰਸ਼ਨ ਦੇਹੁ ਦਇਆ ਪਦ ਦਾਤੇ, ਗਤ ਭਾਵ ਮਤ ਦੇਹੁ। ਨਾਨਕ ਰੰਗ ਰਵੇ ਰਸ ਰਸੀਆ, ਹਰ ਸੁ ਪ੍ਰੀਤ ਸਨੇਹੁ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਅੰਕੇ, ਤੁਧ ਭਾਵਾ ਸਰਨਾਵਾ। ਗੰਗ ਜਮੁਨ ਤੈ ਬੇਣੀ ਸੰਗਮ, ਸਾਤ ਸਮੁੰਦ ਸਮਾਵਾ। ਪੁੰਨ ਦਾਨ ਪੂਜਾ ਪਰਮੇਸ਼ਰ, ਜੁਗ ਜੁਗ ਏਕੋ ਜਾਤਾ। ਨਾਨਕ ਮਾਘ ਮਹਾ ਰਸ ਹਰ ਜਪ, ਅਠ ਸਤ ਤੀਰਥ ਨਾਤਾ। ਫਲਗੁਨ ਮਨ ਰਾਸੀ ਪ੍ਰੇਮ ਸੁਭਾਇਆ, ਅਨ ਰਸ ਪਿਆ ਆਪ ਗਵਾਇਆ। ਮਨ ਮੋਹ ਚੁਕਾਇਆ ਜਨ ਪਾਇਆ, ਕਰ ਕਿਰਪਾ ਕਰ ਆਓ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾ ਨ ਥਾਉ। ਹਾਰ ਡੋਰ ਰਸ ਪਾਟ ਪਟੰਬਰ, ਪਿਰ ਲੋਹੜੀ ਸ਼ਿੰਗਾਰੀ। ਨਾਨਕ ਮੇਲ ਲਈ ਗੁਰ ਆਪਣੇ, ਘਰ ਵਰ ਪਾਇਆ ਨਾਰੀ। ਬੇ ਦਸ ਮਹਾ ਰੁਤੀ ਥਿਤੀ ਵਾਰ ਭਲੇ, ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ। ਪ੍ਰਭ ਮਿਲੇ ਪਿਆਰੇ ਕਾਰਜ ਸਾਰੇ, ਕਰਤਾ ਸਭ ਬਿਧ ਜਾਣੇ। ਜਿਨ ਸ਼ਿੰਗਾਰੀ ਤਿਸੇ ਪਿਆਰੀ, ਮੇਲ ਪਿਆ ਰੰਗ ਮਾਣੇ। ਕਰ ਸੇ ਸੁਹਾਵੀ ਜਾਂ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਅਹਨਿਸ ਰਾਵੇ ਪ੍ਰੀਤਮ, ਹਰ ਵਾਰ ਥਿਰ ਸੁਹਾਗੋ। ਕਰ ਸੇ ਸੁਹਾਵੀ ਜਾਂ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਅਹਨਿਸ ਰਾਵੇ ਪ੍ਰੀਤਮ, ਹਰ ਵਾਰ ਥਿਰ ਸੁਹਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।